ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੁਪਿੰਦਰ ਸਿੰਘ ਸ਼ਾਮਪੁਰਾ। ਅੱਜ ਜੀ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਹਜੂਰ ਸਾਹਿਬ ਮਹਾਰਾਸ਼ਟਰ ਤੋਂ ਅਹ ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਅਹ ਪਹਿਲਾਂ ਵੀ ਜਦੋਂ ਤੋਂ ਹੜ੍ਹ ਆਏ ਨੇ ਜੀ ਤੇ ਲੋੜਵੰਦਾਂ ਲਈ ਬਹੁਤ ਰਸਦਾਂ ਬਸਤਾਂ ਦਿੱਤੀਆਂ ਗਈਆਂ ਉਹਨਾਂ ਵੱਲੋਂ ਸਾਰੇ ਪੰਜਾਬ 'ਚ ਹੀ। ਤੇ ਅੱਜ ਮਹਾਂਪੁਰਸ਼ਾਂ ਨੇ ਫੈਸਲਾ ਕੀਤਾ ਸੀ ਜੀ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ, ਯੂਪੀ ਉੱਤਰਾਖੰਡ ਦੀਆਂ ਸੰਗਤਾਂ ਵੱਲੋਂ, ਸਾਰਿਆਂ ਵੱਲੋਂ, ਬੰਬੇ, ਹਜੂਰ ਸਾਹਿਬ, ਜਿੱਥੇ ਜਿੱਥੇ ਮਹਾਂਪੁਰਸ਼ਾਂ ਦੇ ਪ੍ਰੇਮ ਵਾਲੀ ਸੰਗਤ ਆ, ਉਹਨਾਂ ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ ਛੇ ਹਜ਼ਾਰ ਏਕੜ ਅਹ, ਲੋੜਵੰਦ ਜਿਹੜੇ ਕਿਸਾਨ ਵੀਰ ਨੇ ਤੇ ਉਹਨਾਂ ਵਾਸਤੇ ਅੱਜ ਇੱਥੋਂ ਅਹ, ਸ਼ਾਮਪੁਰੇ ਦੇਊ ਫਾਰਮ ਤੋਂ ਮਹਾਂਪੁਰਸ਼ਾਂ ਦੇ ਹੁਕਮਾਂ ਦੇ ਨਾਲ ਤੇ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਕਣਕ ਦਾ ਬੀਜ ਤੇ ਖਾਦ ਦਾ ਬੀਜ ਦਿੱਤਾ ਜਾਏ, ਆਪਣਾ ਸੌਰੀ, ਖਾਦ ਤੇ ਕਣਕ ਦਾ ਬੀਜ ਦਿੱਤਾ ਜਾਏਗਾ। ਉਸ ਤੋਂ ਬਾਅਦ ਯੂਰੀਆ ਵੀ ਦਿੱਤੀ ਜਾਏਗੀ ਜੀ। ਹੁਣ ਜਿਹੜੀ ਖਾਦ ਹੈ, ਜਿੱਦਾਂ ਡੀਏਪੀ ਤੇ ਮਿਲਦੀ ਨਹੀਂ, ਉਹ ਕਾਫੀ ਜਗ੍ਹਾ ਜੀ ਚਾਰਾ ਕੀਤਾ ਤੇ ਉਹ ਬਾਰਾਂ ਬੱਤੀ ਸੋਲਾਂ ਉਹ ਦੇ ਰਹੇ ਆ ਜੀ। ਇੱਕ ਕਿੱਲੇ 'ਚ ਇੱਕ ਬੋਰੀ ਪੈਂਦੀ ਹੈ ਤੇ ਚਾਲੀ ਕਿਲੋ ਬੀਜ ਪੈਂਦਾ ਜੀ।
ਕਿਸ ਤਰ੍ਹਾਂ ਐਨਾਲਿਸਿਸ ਕੀਤਾ ਛੇ ਹਜ਼ਾਰ ਏਕੜ?
ਇਹ ਜੀ ਵੱਖ-ਵੱਖ ਜਗ੍ਹਾ ਜਿੱਥੇ ਮਹਾਂਪੁਰਸ਼ਾਂ ਦੇ ਜਥੇਦਾਰ, ਜਿੱਦਾਂ ਇੱਥੋਂ ਸਾਡੇ ਜਥੇਦਾਰ ਬਾਬਾ ਹੁਸ਼ਿਆਰ ਸਿੰਘ ਜੀ ਨੇ, ਤੇ ਇਹ ਇੱਥੋਂ ਉਗਰਾਹੀ ਕਰਦੇ ਨੇ ਜੀ ਸਾਰੇ ਪਿੰਡਾਂ 'ਚ ਜਾ ਕੇ। ਇੱਦਾਂ ਹੀ ਅਲੱਗ-ਅਲੱਗ ਜਗ੍ਹਾ, ਜਿੱਦਾਂ ਫਗਵਾੜਾ ਆ, ਲੁਧਿਆਣਾ ਆ, ਮੋਗਾ ਆ, ਫਿਰੋਜ਼ਪੁਰ ਆ, ਸਭ ਜਗ੍ਹਾ ਮਹਾਂਪੁਰਸ਼ਾਂ ਦੇ ਜਥੇਦਾਰ ਸਾਹਿਬ ਨੇ ਜੀ, ਉਹ ਉਗਰਾਹੀ ਕਰਦੇ ਨੇ। ਫਿਰ ਉਹਨਾਂ ਨੂੰ ਹਰ ਘਰ ਦਾ ਪਤਾ ਹੈ, ਹਰ ਪਿੰਡ ਦਾ ਪਤਾ, ਤੇ ਬੜੇ ਚਿਰਾਂ ਤੋਂ ਉਗਰਾਹੀਆਂ ਚੱਲ ਰਹੀਆਂ ਜੀ ਇਹ ਸੰਗਤਾਂ ਦੇ ਸਹਿਯੋਗ ਨਾਲ।
ਹੜ੍ਹ ਆਏ ਸਨ, ਉਹਨਾਂ ਨੂੰ ਕਿੰਨਾ ਕੁ ਔਖਾ ਸੀ ਇਸ ਸਮੇਂ ਕਣਕ ਬੀਜਣਾ?
ਹਾਂਜੀ। ਕਣਕ ਜੀ ਹਾਲੇ ਵੀ ਕਈ ਇਹੋ ਜਿਹੀ ਜਗ੍ਹਾ ਆ ਜਿੱਥੇ ਹਾਲੇ ਵੀ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਆ ਤੇ ਉੱਥੇ ਕਣਕ ਨਹੀਂ ਬੀਜੀ ਜਾਣੀ, ਤੇ ਉਹ ਪਾਣੀ ਨਿਕਾਸੀ ਦਾ ਕੋਈ ਹੱਲ ਨਹੀਂ ਜੀ। ਤੇ ਬਾਕੀ ਜਿੱਥੇ ਹੜ੍ਹ ਆਏ ਜੀ, ਤੁਹਾਨੂੰ ਪਤਾ ਜਿੱਦਾਂ ਸਾਡੀ ਬੈਲਟ ਆ ਗੁਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਨੁਕਸਾਨ ਹੋਇਆ, ਮੇਰਾ ਖਿਆਲ ਤਿੰਨ ਸੌ ਅਠਾਈ ਪਿੰਡ ਸੀਗੇ ਸ਼ਾਇਦ, ਤੇ ਪਠਾਨਕੋਟ ਤੋਂ ਅਜਨਾਲੇ ਤੱਕ ਤੇ ਬਹੁਤ ਜ਼ਿਆਦਾ ਮਾਰ ਪਈ ਹੈ ਜੀ। ਘਰ ਵੀ ਢੱਠ ਗਏ ਨੇ। ਹਾਲੇ ਤੱਕ ਵੀ ਕਈ ਜਗ੍ਹਾ ਜਿੱਦਾਂ ਅਹ, ਘਣੀਏ ਕੇ ਬੇਟ ਵਗੈਰਾ, ਉੱਧਰ ਹਾਲੇ ਤੱਕ ਲਾਈਟ ਨਹੀਂ ਆਈ ਜੀ, ਤੇ ਘਰ ਵੀ ਰੁੜ ਗਏ, ਬੰਬੀਆਂ ਰੁੜ ਗਈਆਂ ਜੀ। ਲੋਕਾਂ ਦੇ ਡੰਗਰ, ਕਈ ਜਗ੍ਹਾ ਅਸੀਂ ਜਾਂਦੇ ਰਹੇ ਜੀ, ਅੱਠ ਅੱਠ ਨੌ ਨੌ ਡੰਗਰ ਮਰ ਗਏ ਉਹਨਾਂ ਦੇ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਨਿਰਮਲ ਸਿੰਘ ਜੀ।
ਨਿਰਮਲ ਜੀ, ਕਿੱਥੋਂ ਆਏ ਤੇ ਕੀ ਕਰਨਾ ਹੈ?
ਸਾਡਾ ਪਿੰਡ ਹੈ ਜੀ ਰਤਾ, ਡੇਰਾ ਬਾਬਾ ਨਾਨਕ ਦੇ ਨਜ਼ਦੀਕ, ਉੱਥੋਂ ਆਏ ਹਾਂ ਜੀ।
ਕੀ ਕਰਨਾ?
ਤੇ ਇੱਥੇ ਜੀ ਅੱਜ ਸੰਤ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਨੰਦੇੜ ਸਾਹਿਬ ਤੋਂ, ਉਹਨਾਂ ਨੇ ਜਿਹੜਾ ਹੜ੍ਹ ਪੀੜਤ ਇਲਾਕਾ ਵਾ ਉਹਨਾਂ ਨੂੰ ਬੀਜ ਦਾ ਅੱਜ ਵੰਡਣਾ ਇੱਥੇ, ਬੀਜ ਤੇ ਖਾਦ।
ਜਿਹੜਾ ਅੱਜ ਤੁਹਾਨੂੰ ਬੀਜ ਤੇ ਖਾਦ ਮਿਲੀ ਆ, ਮੰਨ ਲਓ ਜੇ ਨਾ ਮਿਲਦੀ ਤਾਂ ਕਿੰਨਾ ਕੁ ਔਖਾ ਸੀ ਫਸਲ ਬੀਜਣਾ?
ਹਾਂਜੀ, ਇਹ ਤਾਂ ਹੀ ਔਖਾ ਤਾਂ ਹੈਗਾ ਹੀ ਆ, ਫਿਰ ਚਲੋ ਇਸ ਤਰ੍ਹਾਂ ਹੀ ਵੀ ਕੁਝ ਆੜ੍ਹਤੀਆਂ ਕੋਲੋਂ ਫੜਦੇ, ਕੁਝ ਕਿਸ ਤਰ੍ਹਾਂ ਕੋਈ ਨਾ ਕੋਈ ਵਸੀਲਾ ਕਰਕੇ ਇਹ ਕਣਕ ਤੇ ਬੀਜਣੀ ਸੀ, ਪਰ ਇਹ ਬੜਾ ਵੱਡਾ ਪਰਉਪਕਾਰ ਆ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਮਤਲਬ ਵੀ ਡੁੱਬਦਿਆਂ ਬੰਦਿਆਂ ਦੀ ਬਾਂਹ ਫੜੀ ਆ।
ਹੂੰ।
ਬਹੁਤ ਬਹੁਤ ਧੰਨਵਾਦ ਬਾਬਿਆਂ ਦਾ।
ਧੰਨਵਾਦ।
ਜੀ ਖਜਾਨ ਸਿੰਘ।
ਕਿੱਥੋਂ
ਪਿੰਡ ਕੋਠਾ, ਡੇਰਾ ਬਾਬਾ ਨਾਨਕ।
ਅੱਜ ਜਿਹੜਾ ਤੁਹਾਨੂੰ ਇਹ ਕਣਕ ਦਾ ਬੀਜ ਔਰ ਖਾਦ ਮਿਲੀ ਆ, ਕਿੰਨੀ ਫਸਲ ਲਈ ਮਿਲੀ ਆ ਤੇ ਕੀ ਕਰੋਗੇ ਇਹਦਾ?
ਹਾਂਜੀ। ਹਾਂਜੀ। ਜੀ, ਮੇਰੀ ਦਸ ਕਿੱਲੇ ਏਕੜ ਜ਼ਮੀਨ ਆ ਜੀ, ਤੇ ਇਹ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਆ, ਕਿਉਂਕਿ ਇਕੱਲਾ ਮੇਰਾ ਨਹੀਂ, ਪੂਰਾ ਇਲਾਕੇ ਨੂੰ ਲੋੜ ਆ ਜਾਂ ਪੂਰੇ ਇਲਾਕੇ ਦੀ ਇਹ ਹਾਲਾਤ ਨੇ, ਤੇ ਕੁਝ ਏਰੀਏ ਤੇ ਹੈਗੇ ਵੀ ਜਿੱਥੇ ਕਣਕ ਬੀਜੀ ਵੀ ਨਹੀਂ ਜਾ ਸਕਦੀ। ਤੇ ਇਹ ਮਹਾਂਪੁਰਸ਼ਾਂ ਦਾ ਐਡਾ ਤਗੜਾ ਉਪ- ਉਪਰਾਲਾ ਆ ਜੀ, ਕੋਟਨ ਕੋਟ ਧੰਨਵਾਦ ਆ ਨੰਦੇੜ ਸਾਹਿਬ ਮਹਾਂਪੁਰਸ਼ਾਂ ਦਾ।
ਕਿੰਨਾ ਕੁ ਔਖਾ ਸੀ ਜੇ ਮੰਨ ਲਓ ਇੱਥੋਂ ਨਹੀਂ ਮਿਲਦਾ?
ਬਹੁਤ ਔਖਾ ਜੀ, ਗੁਰੂ ਘਰ ਤੋਂ ਹੀ ਮਿਲਣਾ ਆ ਤੇ ਗੁਰੂ ਘਰ ਦੇ ਹੀ ਮੰਗਤੇ ਸਾਰੇ, ਤੇ ਗੁਰੂ ਘਰੋਂ ਤੋਂ ਹੀ ਸਭ ਮਿਲਿਆ ਜੀ। ਤੇ ਔਖਾ ਇੰਨਾ ਕਿਹਾ ਜੀ, ਹੁਣ ਤੇ ਆੜ੍ਹਤੀ ਵੀ ਨਹੀਂ ਬਾਂਹ ਫੜਦੇ। ਮੰਨ ਲਓ ਕੁਛ ਹੋਵੇ ਕਿਸੇ ਕੋਲ ਤੇ ਫੇਰ ਹੀ ਆੜ੍ਹਤੀ ਨੂੰ ਹੁੰਦਾ, ਠੀਕ ਜੇ। ਇਹ ਮਹਾਂਪੁਰਸ਼ ਹੁੰਦੇ ਨੇ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਤਲਬ ਉਹ ਨਹੀਂ ਹੁੰਦੀ ਵੀ ਕੋਈ ਦਊਗਾ ਤੇ ਫੇਰ ਆਪਾਂ ਦੇਣਾ। ਇਹ ਮਹਾਂਪੁਰਸ਼ਾਂ ਨੇ ਉੱਥੇ ਲੰਗਰ ਇੰਨਾ ਚੱਲਦਾ ਤੇ ਇੱਥੇ ਵੀ ਲੰਗਰ ਲਾਤਾ।